ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸੁਰਸਿੰਘ। ਸੁਰਸਿੰਘ ਪਹੁੰਚਿਆ ਦੋਸਤੋ ਵੀਰ ਅਰਸ਼ ਦੇ ਕੋਲ। ਵਿਕਰੀ ਵਾਲੇ ਪਸ਼ੂ, ਜਿੱਦਾਂ ਕਿ ਸਾਰੇ ਵੀਰ ਜਾਣਦੇ ਆ ਵੀ ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਆ, ਸੇਲ ਪਰਚੇਜ ਵਾਲੇ। ਤੇ ਅੱਜ ਦੋਸਤੋ ਆਪਾਂ ਤੁਹਾਨੂੰ ਪਸ਼ੂ ਤਿੰਨ ਦਿਖਾਉਣੇ ਸੀਗੇ, ਫਿਲਹਾਲ ਦੋ ਹੀ ਦਿਖਾਵਾਂਗੇ। ਤੀਜਾ ਪਸ਼ੂ ਜਿਹੜਾ ਦੋਸਤੋ ਇੱਕ ਮੱਝ ਆ, ਬਹੁਤ ਵਧੀਆ ਮੱਝ ਆ, ਠੀਕ ਆ, ਮਗਰ ਕੱਟੀ ਬਹੁਤ ਪਿਆਰੀ ਸੀਗੀ, ਉਹ ਮੱਝ ਸੇਲ ਹੋ ਗਈ ਆ, ਠੀਕ ਆ। ਦੋ ਪਸ਼ੂਆਂ ਦੀ ਇਨਫੋਰਮੇਸ਼ਨ ਆਪਾਂ ਸਾਂਝੀ ਕਰ ਦਿਆਂਗੇ। ਤੇ ਇੱਕ ਵਹਿੜ ਦੋਸਤੋ ਸਾਹੀਵਾਲ ਅੰਗ ਦੇ ਵਿੱਚ ਹੋਊਗੀ, ਇੱਕ ਝੋਟੀ ਬਿਲਕੁਲ ਤਾਜ਼ੀ ਸੂਈ ਸਵਾਈ ਆ। ਅੱਜ ਦੋ ਅਕਤੂਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਪਏ ਆ। ਟਾਈਮ ਤੁਸੀਂ ਨੋਟ ਕਰ ਲਓ, ਕੋਈ ਦੁਪਹਿਰ ਦੇ ਦੋਸਤੋ ਢਾਈ ਕੁ ਵਜੇ ਦਾ ਸਮਾਂ ਹੈਗਾ, ਦੋ ਵੱਜ ਕੇ ਤੀਹ ਮਿੰਟ ਦਾ ਜਿਹੜਾ ਦੋਸਤੋ ਸਮਾਂ ਹੈ। ਬਾਕੀ ਸੁਰਸਿੰਘ ਤੁਸੀਂ ਖਾਸ ਵਿਜ਼ਿਟ ਕਰ ਲਿਓ, ਭਿੱਖੀਵਿੰਡ ਤੋਂ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਆ। ਸੁਰਸਿੰਘ ਤੋਂ ਬਿਲਕੁਲ ਮਾਣੇ ਮੱਲੀਆਂ ਪਿੰਡ ਵਾਲੀ ਸੜਕ ਦੇ ਉੱਪਰ ਵੀਰ ਅਰਸ਼ ਹੋਰਾਂ ਦਾ ਜਿਹੜਾ ਦੋਸਤੋ ਘਰ ਆ। ਨੰਬਰ ਵੈਸੇ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਰਹਿੰਦੇ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਅਰਸ਼ ਬਾਈ, ਕੀ ਹਾਲ ਚਾਲ ਨੇ?
ਬਹੁਤ ਵਧੀਆ, ਬਹੁਤ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ, ਠੀਕ ਠਾਕ ਜੇ?
ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ ਚਾਹੀਦੇ, ਵਧੀਆ।
ਹੋਰ ਮਹਾਰਾਜ ਠੀਕ ਆ?
ਹਾਂਜੀ ਹਾਂਜੀ, ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਜੀ।
ਚਲੋ ਸ਼ੁਕਰ ਚਾਹੀਦਾ।
ਹਾਂ ਹਾਂਜੀ
ਅੱਛਾ ਅਰਸ਼, ਪਸ਼ੂ ਅੱਜ ਆਪਾਂ ਤਿੰਨ ਦਿਖਾਉਣੇ ਸੀ, ਚਲੋ ਇੱਕ ਮੱਝ ਆਪਣੇ ਕੋਲ ਸੇਲ ਆ।
ਹਾਂਜੀ, ਇੱਕ ਮੈਂ ਸੇਲ ਹੋ ਗਈ ਹੈ ਜੀ, ਤੇ ਇੱਕ ਆਪਣੇ ਤੋਂ ਆ ਵੈੜ ਬਹੁਤ ਜ਼ਿਆਦਾ ਠੰਡੀ ਧੀਰੀ ਗੱਭਣ ਆ, ਇੱਕ ਝੋਟੀ ਆਪਣੇ ਤੋਂ ਸੂਈ ਹੈ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ
ਲਓ ਵੀ ਦੋਸਤੋ, ਇਹ ਦੋਨੋਂ ਪਸ਼ੂ ਜਿਹੜੇ ਆ ਦੋਸਤੋ ਵਿਕਰੀ ਦੇ ਲਈ ਅਵੇਲੇਬਲ ਨੇ, ਇਹਨਾਂ ਦੀ ਆਪਾਂ ਗੱਲਬਾਤ ਕਰਾਂਗੇ। ਸਾਹੀਵਾਲ ਜਿਹੜੀ ਆ, ਇਹ ਗੱਭਣ ਸਾਹੀਵਾਲ ਤੋਂ ਸਟਾਰਟ ਕਰ ਲਈਏ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਠੰਡੀ ਧੀਰੀ ਸੰਧੂ ਸਾਹਿਬ ਆਖੋ।
ਆਹ ਲਓ ਜੀ, ਸਾਹੀਵਾਲ ਵੈੜ ਜਿਹੜੀ ਦੋਸਤੋ ਇਹ ਗੱਭਣ ਆ, ਠੀਕ ਆ, ਤੇ ਠੰਡੀ ਧੀਰੀ ਆ, ਸੀਲ ਸਾਊ ਪੂਰੀ। ਆਹ ਦੇਖੋ ਮੇਰਾ ਵੀਰ, ਆਹ ਕਰੋ ਚੈੱਕ, ਠੀਕ ਆ ਜੀ, ਵੀ ਬਿਲਕੁਲ ਠੰਡੀ ਧੀਰੀ ਆ ਤੇ ਥਣ ਪ੍ਰੋਪਰ ਮੁੱਠੀ ਆ ਤੇ ਗੋਲ ਥਣ, ਮੋਟਾ ਗੋਲ ਥਣ ਦੋਸਤੋ। ਆਹ ਦੇਖ ਸਕਦੇ, ਜਿੱਦਾਂ ਮਰਜ਼ੀ ਕੋਈ ਭੈਣ ਚਵਾਈ ਕਰ ਲੇ, ਵੀਰ ਚਵਾਈ ਕਰ ਲੇ, ਆਪਾਂ ਹਰ ਵਾਰ ਕਹਿੰਦੇ ਆ ਇਹੋ ਜਿਹਾ ਪਸ਼ੂ ਜਿਹੜਾ ਦੋਸਤੋ ਠੰਡਾ ਧੀਰਾ, ਜਿਹੜਾ ਮਰਜ਼ੀ ਬਹਿ ਕੇ ਚਵਾਈ ਕਰ ਲੇ, ਠੀਕ ਆ ਜੀ। ਤੇ ਵੇਖੋ ਬਿਲਕੁਲ ਲੱਤਾਂ ਜਿਹੜਾ ਬਿਲਕੁਲ ਖਿਲਾਰ ਕੇ ਪਸ਼ੂ ਖੜ ਗਿਆ, ਠੀਕ ਆ, ਠੰਡਾ ਧੀਰੇ ਪਸ਼ੂ ਦੀ ਨਿਸ਼ਾਨੀ ਹੈ। ਅੱਛਾ ਅਰਸ਼, ਸੂਆ ਕਿੰਨਵਾਂ ਸੂੰਦੀ ਹੈ?
ਇਹ ਸੂਆ ਦੂਜੇ ਸੂਏ ਸੂਣੀ ਸੰਧੂ ਸਾਹਿਬ, ਅਜੇ ਛਿੱਗੀ ਆ ਮੂੰਹੋਂ।
ਅੱਛਾ, ਮੂੰਹੋਂ ਛੇ ਦੰਦ।
ਹਾਂਜੀ,
ਲਓ ਜੀ, ਬਿਲਕੁਲ ਹੌਲੀ ਤੇ ਬਿਲਕੁਲ ਨਵੀਂ ਬੱਚੀ, ਠੀਕ ਆ, ਮੂੰਹੋਂ ਛੇ ਦੰਦ ਦਾ ਛਿੱਗੀ ਆ ਦੋਸਤੋ, ਤੇ ਬਿਲਕੁਲ ਲਾਲ ਗੁੜ ਵਰਗਾ ਰੰਗ ਆਪਾਂ ਕਹਿ ਦਿੰਦੇ ਆ, ਠੀਕ ਆ, ਤੇ ਲਾਲ
ਅਜੇ ਪਲੂਣੀ ਆ ਵਛੀ। ਬਾਕੀ ਠੰਡੀ ਧੀਰੀ ਬੜੀ ਜ਼ਿਆਦੀ, ਭਾਵੇਂ ਜਿਵੇਂ ਵੇਖੋ।
ਆਹ ਕਰੋ ਚੈੱਕ ਜੀ, ਵੀ ਜਿੱਦਾਂ ਮਰਜ਼ੀ ਹੈ, ਠੀਕ ਆ।
ਹਾਂਜੀ,
ਅੱਛਾ, ਤਿੱਪਣ ਬਿਲਕੁਲ ਐ ਸ਼ਹਿਦ ਹੀ ਆਉਂਦਾ ਜੇ
ਐ ਥਣਾ ਦੀ ਗਰੰਟੀ ਹੋਊਗੀ, ਕੋਈ ਭਾਰ ਪਿਛਾ ਹੋਵੇ ਤਾਂ ਵੀ ਆਪਣੀ ਗਰੰਟੀ ਹੋਊਗੀ। ਦੁੱਧ ਤੇ ਤੁਹਾਨੂੰ ਪਤਾ ਸੰਧੂ ਸਾਹਿਬ ਅਗਲੇ ਦੇ ਪਾਏ ਦਾ ਜੇ।
ਪਾਏ ਦਾ।
ਹਾਂਜੀ
ਲੈ ਭਰਾ, ਠੀਕ ਹੈ। ਤੇ ਬਾਕੀ ਅਰਸ਼ ਲਿਆ ਇਹਨੂੰ ਵੀਰੇ ਖੋਲ ਕੇ ਦਿਖਾ ਦਈਏ ਸਾਰਿਆਂ ਨੂੰ। ਥਾਂ ਥੂਣ ਦੀ ਕੁਆਲਿਟੀ ਕਾਫੀ ਚੰਗੀ ਹੈ ਦੋਸਤੋ, ਸੀਲ ਸਾਊ ਆ, ਠੰਡੀ ਧੀਰੀ ਆ, ਬਾਕੀ ਜਿਵੇਂ ਮਰਜ਼ੀ ਤਸੱਲੀ ਕਰੇ ਕੋਈ ਵੀਰ, ਠੀਕ ਆ ਜੀ।
ਲਿਆ।
ਤੇ ਤਿੱਪਣ ਤੇ ਹਜੇ ਬਿਲਕੁਲ ਨੀਰਾ ਜਿਹੜਾ ਦੋਸਤੋ ਸ਼ਹਿਦ ਆਉਂਦਾ, ਠੀਕ ਆ ਜੀ, ਤਿੱਪਣ ਤੇ ਬਿਲਕੁਲ ਗੂੰਦ ਆਉਂਦੀ ਆ। ਤੇ ਦਿਨ ਜਿੱਦਾਂ ਕਿ ਵੀਰ ਨੇ ਦੱਸ ਹੀ ਦਿੱਤੇ ਆ। ਅਰਸ਼ ਲੈ ਜੂਗੀ ਦਸ ਕੁ ਦਿਨ ਹਜੇ ਖੁੱਲ੍ਹੇ ਕੇ।
ਹਾਂਜੀ ਹਾਂਜੀ, ਦਸ ਦਿਨ, ਦਸ ਬਾਰਾਂ ਦਿਨ ਲੈ ਜਾਓ ਸੰਧੂ ਸਾਹਿਬ।
ਲਓ ਜੀ, ਦਸ ਤੋਂ ਬਾਰਾਂ ਦਿਨ ਦੋਸਤੋ ਹਜੇ ਸਮਾਂ ਲੈ ਜੂ, ਠੀਕ ਆ। ਆਹ ਦੇਖੋ ਜੀ,
ਬਾਕੀ ਠੰਡੀ ਧੀਰੀ ਬੜੀ ਆ, ਵੇਖੋ ਜਿੱਥੇ ਮਰਜ਼ੀ ਖਿਲਾਰ ਕੇ ਵੇਖੋ।
ਲਓ ਜੀ, ਠੀਕ ਹੈ ਜੀ। ਬਾਕੀ ਸੀਲ ਸਾਊ ਕਾਫੀ ਜ਼ਿਆਦੀ ਆ ਦੋਸਤੋ, ਬਿਨਾਂ ਵੰਗੇ ਬਿਨਾਂ ਨਿਆਣੇ ਤੋਂ ਵੀ ਆਪਾਂ ਇਹੋ ਜਿਹਾ ਪਸ਼ੂ ਜਿਹੜਾ ਚਵਾਈ ਕਰ ਸਕਦੇ ਹਾਂ, ਠੀਕ ਆ। ਲੈ ਵੀ ਅਰਸ਼ ਮੋੜ ਘੁਮਾ ਲਈਏ, ਠੀਕ ਆ। ਬਿਲਕੁਲ ਫੇਸ ਕੁਆਲਿਟੀ ਵੱਛੀਆਂ ਚ ਆਉਂਦੀ ਆ ਦੋਸਤੋ, ਕਿਉਂਕਿ ਮੂੰਹੋਂ ਛੇ ਦੰਦ ਤੇ ਸੈਕੰਡ ਟਾਈਮਰ, ਦੂਜਾ ਸੂਆ ਸੂਣਾ ਇਹਨੇ। ਅਰਸ਼ ਕਿੰਨਾ ਮੁੱਲ ਕਰਦੇ ਆ, ਡਿਮਾਂਡ ਕੀ ਇਹਦੀ ਫਿਰ?
ਮੁੱਲ ਦਾ ਸੰਧੂ ਸਾਹਿਬ ਕਰਦੇ ਆਪਾਂ ਪੰਜਾਹ ਹਜ਼ਾਰ ਰੁਪਈਆ।
ਆਹ
ਹਾਂ ਨਾ ਵੱਛੀ ਛਿਆਲੀ ਹਜ਼ਾਰ ਦੀ ਦਵਾਂਗੇ।
ਛਿਆਲੀ ਦੀ,
ਸੂਈ ਵੱਛੀ ਆਪਦੇ ਘਰੋਂ ਪਚਵੰਜਾ ਹਜ਼ਾਰ ਦੀ ਦਵਾਂਗੇ, ਦੁੱਧ ਪੰਦਰਾਂ ਕਿਲੋ ਬਣਾ ਕੇ। ਅੱਜ ਛਿਆਲੀ ਹਜ਼ਾਰ ਦੀ ਦਵਾਂਗੇ।
ਠੀਕ ਆ। ਅੱਜ ਛਿਆਲੀ ਦੀ।
ਹਾਂਜੀ
ਚਲੋ ਇਹਨਾਂ ਵੀ ਕੋਈ ਦਸ ਕੁ ਦਿਨ ਸਾਂਭਣ ਦੀ ਵੀ ਲੋੜ ਹੈ ਨਾ।
ਹਾਂਜੀ ਹਾਂਜੀ ਇਹ ਦਸ ਬਾਰਾਂ ਦਿਨ ਸਾਹਮਣੀ ਪੈਣੀ ਸੰਧੂ ਸਾਹਿਬ।
ਲਓ ਵੀ ਦੋਸਤੋ, ਸੱਜੇ ਖੱਬਿਓਂ ਬਹਿਣੀ ਹਰ ਪਾਸੇ ਤੁਸੀਂ ਇਹ ਥਣ ਦੀ ਕੁਆਲਿਟੀ ਵੇਖ ਕੇ ਚੈੱਕ ਕਰ ਲਓ, ਠੀਕ ਆ।
ਬਾਕੀ ਠੰਡੀ ਧੀਰੀ ਬੜੀ ਆ ਵੇਖੋ।
ਆਹ ਸ਼ੇਪ ਆ ਥਣਾਂ ਦੀ ਤੇ ਸੀਲ ਸਾਊ ਵੱਲੋਂ ਦੋਸਤੋ ਕੋਈ ਸ਼ੱਕ ਨਹੀਂਗਾ, ਪੂਰੀ ਠੰਡੀ ਧੀਰੀ ਆ, ਸੀਲ ਸਾਊ। ਇਸ ਤੋਂ ਬਾਅਦ ਦੋਸਤੋ ਨੈਕਸਟ ਅਗਲੀ ਜਿਹੜੀ ਆਪਾਂ ਤੁਹਾਨੂੰ ਇਹ ਝੋਟੀ ਦਿਖਾਉਣੀ ਆ, ਇਹ ਬਿਲਕੁਲ ਤਾਜ਼ੀ ਸੂਈ ਆ ਜੀ, ਠੀਕ ਆ। ਅਰਸ਼ ਇਹ ਸੂਆ ਕਿੰਨਵਾਂ?
ਇਹ ਦੂਜੇ ਸੂਏ ਸੂਈ ਸੰਧੂ ਸਾਹਿਬ।
ਦੂਜੇ ਸੂਬੇ। ਦਿਨ ਇਹਨੂੰ ਕਿੰਨੇ ਹੋ ਗਏ?
ਇਹਨੂੰ ਅੱਜ ਦਿਨ ਹੋ ਗਏ ਜੇ ਅੱਠ ਅੱਠ ਨੌ ਦਿਨ ਹੋ ਗਏ ਜੇ ਆਹ ਕੱਟਾ ਜੇ ਮਗਰ।
ਮੇਲ ਕਾਫ ਥੱਲੇ ਬੱਚਾ ਜਿਹੜਾ ਦੋਸਤੋ ਮੇਲ ਕਾਫ ਆ, ਠੀਕ ਆ ਜੀ। ਸੈਕੰਡ ਟਾਈਮਰ ਆ, ਦੂਸਰਾ ਬਿਆੰਤ ਪਿਆ ਹੈ, ਠੀਕ ਆ ਜੀ। ਫੇਸ ਕੁਆਲਿਟੀ ਵੇਖੋ, ਸਿੰਗਾਂ ਦੀ ਬਣਤਰ ਜਿਹੜੀ ਦੋਸਤੋ ਦਰਮਿਆਨੀ ਜੀ ਖੁੱਲੇ ਕਰਕੇ ਮੋੜਿਆ ਬਿਲਕੁਲ, ਪਰ ਗੋਲ ਅਰਾਊਂਡ ਦੇ ਵਿੱਚ ਆ।
ਠੰਡੀ ਧੀਰੀ ਬੜੀ ਸੰਧੂ ਸਾਹਿਬ ਇਹ ਵੀ ਝੋਟੀ ਆ ਵੇਖੋ,
ਹੂੰ ਆਹ ਦੇਖੋ ਜੀ,
ਠੰਡੀ ਧੀਰੀ ਬਹੁਤ ਜ਼ਿਆਦੀ।
ਵੀ ਬਿਲਕੁਲ ਠੰਡੇ ਧੀਰੇ ਪਸ਼ੂ ਆ ਦੋਸਤੋ, ਦੋਨੋਂ ਪਸ਼ੂ ਆ ਠੰਡੇ ਧੀਰੇ ਆ, ਸੀਲ ਸਾਊ ਪੂਰੇ ਆ। ਅੱਠਾਂ ਨੌਵਾਂ ਦਿਨਾਂ ਦੇ ਵਿੱਚ ਫਿਰ ਅਰਸ਼ ਅੱਜ ਬਿਲਕੁਲ ਹੁਣ ਦੁੱਧ ਚੱਲਣ ਡਿਆ, ਦੁੱਧ ਕਿੰਨਾ ਕੁ ਹੁਣ ਚਵਾ ਦਾਂਗੇ?
ਇਸ ਟਾਈਮ ਸੰਧੂ ਸਾਹਿਬ ਆਪਾਂ ਆਪਣੇ ਘਰੋਂ ਅੱਠ ਲੀਟਰ ਬਣਾ ਦਾਂਗੇ।
ਅੱਛਾ,
ਗਾਂ ਤੇ ਤੁਹਾਨੂੰ ਪਤਾ ਸੰਧੂ ਸਾਹਿਬ ਸੇਵਾ ਦਾ।
ਅੱਠ ਲੀਟਰ ਆਪਣੇ ਘਰੋਂ।
ਹਾਂਜੀ, ਆਪਾਂ ਆਪਦੇ ਘਰੋਂ। ਬਾਕੀ ਠੰਡੀ ਧੀਰੀ ਬੜੀ ਆ ਵੇਖੋ, ਭਾਵੇਂ ਏਦਾਂ ਹੀ ਬਹਿ ਜਾਓ ਥੱਲੇ ਆ ਵੇਖੋ,
ਲਓ ਵੀ ਭਰਾਵੋ, ਆਹ ਕਰੋ ਚੈੱਕ ਵੀ ਸੀਲ ਸਾਊ ਆ, ਅੱਜ ਜਿੱਥੇ ਮਰਜ਼ੀ ਬਹਿ ਕੇ ਆਪਾਂ ਚਵਾਈ ਵੇਖੋ, ਠੀਕ ਹੈ।
ਆ ਵੇਖੋ।
ਬੱਚਾ ਬਿਨ ਲਾਉਣ ਬਿਨਾਂ ਲਾਏ ਵੀ ਜਿਹੜੀ ਆਪਾਂ ਚਵਾਈ ਆ ਜਿੱਥੇ ਮਰਜ਼ੀ ਵੇਖੋ ਕਰ ਸਕਦੇ, ਠੀਕ ਹੈ। ਆਹ ਦੇਖੋ ਬ ਚਲੋ ਠੀਕ ਹੈ ਜੀ, ਠੀਕ ਹੈ। ਚਵਾ ਇੱਕ ਨੰਬਰ ਆ ਦੋਸਤੋ, ਖੋਲ ਕੇ ਤਸੱਲੀ ਨਾਲ ਆਪਾਂ ਤੁਹਾਨੂੰ ਤੋੜ ਕੇ ਦਿਖਾਉਣੇ ਆ। ਬਿਲਕੁਲ ਦੂਜਾ ਸੂਆ ਦੋਸਤੋ, ਓਰੀਜਨਲ ਕੋਈ ਵੀਰ ਮੰਨੇ ਪੂਰਾ ਦੂਜਾ ਸੂਆ ਸੂਈ ਹੈ, ਠੀਕ ਆ। ਤੇ ਹਾਈਟ ਕੱਦ ਪੂਰਾ ਉੱਚਾ, ਥੋੜ੍ਹੀ ਜਿਹੀ ਜਿਹੜੀ ਦੋਸਤੋ ਵੀ ਇੱਕ ਤਾਂ ਸੂਹ ਦੇ ਵਿੱਚੋਂ ਪਸ਼ੂ ਬਾਹਰ ਹੀ ਆਉਂਦਾ ਹੈ, ਕੋਈ ਹਫਤਾ ਖੰਡ ਬਿਲਕੁਲ ਪਸ਼ੂ ਸਿੱਧਾ ਹੋਣ ਤੇ ਲਾ ਦਿੰਦਾ, ਠੀਕ ਆ। ਤੇ ਅੱਠਵੇਂ ਸੱਤਵੇਂ ਦਿਨ ਦੇ ਵਿੱਚ ਅੱਜ ਚੱਲਣ ਡਈ ਆ। ਤੇ ਦੁੱਧ ਜਿੱਦਾਂ ਕਿ ਪਹਿਲਾਂ ਹੀ ਆਪਾਂ ਜ਼ਿਕਰ ਕਰਤਾ ਦੋਸਤੋ, ਦੁੱਧ ਚੰਗੀ ਸੇਵਾ ਤੇ ਤੁਸੀਂ ਪਲੱਸ ਲੈ ਸਕਦੇ ਜੇ, ਅੱਠ ਤੋਂ ਨੌ ਲੀਟਰ ਦਸ ਲੀਟਰ ਤੱਕ ਵੀ ਚਵਾਈ ਕਰਵਾ ਸਕਦੀ ਆ, ਜਿੱਡੇ ਕੱਦ ਕੱਠ ਦੀ ਆ। ਬਾਕੀ ਥੋੜ੍ਹੀ ਜਿਹੀ ਸਾਂਭ ਸੰਭਾਲ ਦੀ ਲੋੜ ਆ, ਠੀਕ ਆ, ਕਿਉਂਕਿ ਵਪਾਰ ਦੀ ਲੈਣਾ ਪਸ਼ੂ ਕਈ ਵਾਰ ਨੋਰਮਲ ਸਾਂਭ ਸੰਭਾਲ ਦੇ ਵਿੱਚੋਂ ਅੱਗੋਂ ਆਉਂਦਾ, ਠੀਕ ਆ। ਤੇ ਇੱਕ ਸਾਰ ਲੇਵਾ ਪੱਧਰ ਤੇ ਸਾਈਜ਼ ਥਣਾਂ ਦਾ ਆਪਸੀ ਜਿਹੜਾ ਬਿਲਕੁਲ ਬੇਸ਼ੱਕ ਸੱਜੀ ਖੱਬੀ ਬਹਿਣੀ ਦੀ ਜਿਹੜੀ ਦੋਸਤੋ ਚੱਪੇ ਚੱਪੇ ਦੀ ਵਿੱਥ ਆ, ਪਰ ਅੱਗੇ ਪਿਛਲੇ ਥਣਾਂ ਦੀ ਜਿਹੜੀ ਆ ਉਹ ਕੋਈ ਇੱਕ ਇੱਕ ਇੰਚ ਵਿੱਚ ਗੈਪ ਹੈਗਾ, ਠੀਕ ਆ।
ਆਹ ਦੇਖੋ ਜੀ, ਠੀਕ ਆ। ਆ ਪਸ਼ੂ ਦੋਨੋਂ ਸੀਲ ਸਾਊ ਆ, ਚੰਗੇ ਆ, ਨਰਕ ਪਰਖ ਆਪਦੀ ਵੀਰ ਕੋਈ ਤਸੱਲੀ ਨਾ ਕਰ ਲੇ। ਦੂਰ ਨੇੜੇ ਵਾਲਾ ਪਿੰਡ ਸੁਰਸਿੰਘ ਤੁਸੀਂ ਖਾਸ ਵਿਜ਼ਿਟ ਕਰਨੀ ਆ, ਠੀਕ ਆ। ਤਿੱਪ ਕੇ ਵੀਰ ਨੇ ਪੂਰੀ ਤਿੱਪ ਕੇ ਨਹੀਂ, ਪੂਰੀ ਚਵਾਈ ਕਰਕੇ ਕੋਈ ਅੱਠ ਅੱਠ ਸੱਤ ਸੱਤ ਧਾਰਾਂ ਮਾਰ ਕੇ ਤੁਹਾਨੂੰ ਤਸੱਲੀ ਕਰਵਾਤੀ ਆ। ਜਿੱਥੇ ਮਰਜ਼ੀ ਵੀਰ ਮੇਰਾ ਕੋਈ ਚਵਾਈ ਕਰ ਸਕਦਾ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ। ਅਰਸ਼, ਕੀ ਮੁੱਲ ਰਹੂਗਾ ਇਹਦਾ? ਹਾਂ ਨਾ ਫਿਰ ਕੀ ਲੈਣ ਦੇਣ?
ਮੁੱਲ ਦਾ ਸੰਧੂ ਸਾਹਿਬ ਕਰਦੇ ਆਪਾਂ ਪਝੱਤਰ ਹਜ਼ਾਰ ਰੁਪਿਆ।
ਆਹ ਜੀ,
ਹਾਂ ਨਾ ਹੀ ਝੋਟੀ ਬਹੱਤਰ ਹਜ਼ਾਰ ਦੀ ਦਵਾਂਗੇ, ਉਹਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਬਹੱਤਰ ਚੋਂ।
ਹਾਂਜੀ, ਉਹਦੇ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਭਰਾ। ਲਓ ਵੀ ਦੋਸਤੋ, ਬਹੱਤਰ ਹਜ਼ਾਰ ਦੇ ਵਿੱਚੋਂ।
ਬਾਕੀ ਦੁੱਧ ਝੋਟੀ ਦਸ ਕਿਲੋ ਦੇ ਦੂ ਸੰਧੂ ਸਾਹਿਬ, ਇਹ ਸੂਸ ਆ ਜੀ ਆਈ ਜੇ
ਹਾਂ ਬਿਲਕੁਲ ਜੀ ਬਿਲਕੁਲ।
ਵੰਡ ਵੁੰਡ ਖਾਦਾ ਤੇ ਫਿਰ ਇਹਨੇ ਦੁੱਧ ਦਸ ਗਿਆਰਾਂ ਕਿਲੋ ਕਰ ਆਊਗੀ।
ਤੇ ਮਿਲਣ ਮੁਲਣ ਦੇ ਵਿੱਚ ਬੱਚਾ ਛੱਡ ਗਿਆ ਮਿੱਠੀ ਪੂਰੀ।
ਮੈਂ ਨਾ ਭਾਵੇਂ ਬੱਚਾ ਲਾ ਲਓ, ਜਿੱਦਾਂ ਮਰਜ਼ੀ ਚੋਈ ਜਾਓ, ਭਾਵੇਂ ਦਿਹਾੜੀ ਦੀ।
ਉਹ ਤੁਸੀਂ ਆਪ ਬਿਨਾਂ ਬੱਚੇ ਆਪਾਂ ਡਾਇਰੈਕਟ ਥੱਲੇ ਬਹਿ ਗਏ, ਕੋਈ ਲੱਤ ਨਹੀਂ ਚੱਕੀ।
ਹਾਂਜੀ ਹਾਂਜੀ, ਬਿਨਾਂ ਬੱਚੇ ਭਾਵੇਂ ਦਿਹਾੜੀ ਦੀ ਤਿੰਨ ਵਾਰੀ ਚੋਲੋ, ਏਡੀ ਜ਼ਿਆਦਾ ਠੰਡੀ ਹੈ ਜੀ। ਆਹ ਵੇਖੋ ਲਓ,
ਬਿਲਕੁਲ ਬਿਲਕੁਲ। ਆਹ ਲਓ ਜੀ, ਠੀਕ ਹੈ ਜੀ। ਵੀ ਜਿੱਦਾਂ ਮਰਜ਼ੀ ਹੈ ਦੋਸਤੋ, ਆਹ ਵੇਖੋ ਵੀ ਇੱਕ ਅੱਧੀ ਵਾਰ ਬਹਿ ਕੇ ਉੱਠਣ ਵਾਲੀ ਗੱਲ ਨਹੀਂ, ਵੀ ਵਾਰ-ਵਾਰ ਵੀ ਬਹਿ ਕੇ ਜਿੱਥੇ ਮਰਜ਼ੀ ਖਿਲਾਰ ਕੇ ਪਸ਼ੂ ਉਹਦੀ ਚਵਾਈ ਕਰ ਸਕਦੇ ਜੇ, ਠੀਕ ਆ। ਸੋ ਚੰਗੀ ਝੋਟੀ ਆ, ਤਸੱਲੀ ਕਰ ਲਿਓ ਹੱਕ ਸਮਝ ਕੇ। ਤੇ ਬਹੱਤਰ ਹਜ਼ਾਰ ਦੇ ਵਿੱਚੋਂ ਕੋਈ ਵੀ ਦੋਸਤੋ ਮਾਨਤਾਨ, ਕੋਈ ਪਿਆਰ ਮੁਹੱਬਤ, ਮੌਕੇ ਦੀ ਗੇਮ ਜਿਹੜੀ ਆ ਉਹ ਜ਼ਰੂਰ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ। ਦੋਨੋਂ ਪਸ਼ੂ ਅੱਜ ਚੰਗੇ ਸੀ। ਇੱਕ ਆਹ ਤੀਸਰੇ ਨੰਬਰ ਇਹ ਵੇਗੀ ਆ ਜੀ।
ਇਹ ਦੇਤੀ ਸੰਧੂ ਸਾਹਿਬ।
ਅੱਛਾ, ਮੱਝ ਇਹ ਵੀ ਚੰਗੀ ਸੀ।
ਹਾਂਜੀ, ਆਹ ਕੱਟੀ ਬੜੀ ਚੰਗੀ ਹੈ ਇਹਦੇ ਮਗਰਾ ਨੀਲੀ ਰਾਵੀ ਦੀ।
ਹੈਂ, ਕੱਟੀ ਬਹੁਤ ਸੋਹਣੀ ਮਗਰ ਪਾਈ ਇਹਨੇ।
ਹਾਂਜੀ
ਲੈ ਇਹ ਕੱਟੀ, ਇਹ ਮਤਲਬ ਕਿ ਮੱਝ ਅੱਜ ਸੇਲ ਕਰਤੀ ਹੈ।
ਹਾਂਜੀ ਹਾਂਜੀ, ਉਹ ਕੱਟੀ ਵੇਖ ਕੇ ਹੀ ਲੈ ਗਏ ਆ, ਕੱਟੀ ਬਹੁਤੀ ਬਰੀਡ ਵਾਲੀ ਹੈ।
ਲਓ ਵੀ ਦੋਸਤੋ, ਅੱਛਾ ਜੀ, ਲਓ ਵੀ ਦੋਸਤੋ, ਮਗਰ ਨਾ ਜਿਹੜੀ ਬਿਲਕੁਲ ਨੀਲੀ ਰਾਵੀ ਦੀ ਟੇਢੇ ਕੱਟ ਦੇ ਵਿੱਚ, ਟੇਢੇ ਚੀਰ ਦੇ ਵਿੱਚ ਕੱਟੀ ਸੀ, ਬਿਲਕੁਲ ਨਾੜੂ ਬੱਚੇ ਦੇ ਨਾਲ ਸੀਗਾ, ਠੀਕ ਆ।
ਵੇਖੋ ਕੱਲ ਹੀ ਸੂਈ ਸੰਧੂ ਸਾਹਿਬ ਜੀ।
ਤੇ ਕੱਲ੍ਹ ਹੀ ਸੂਈ ਸੀ। ਕਿੰਨਾ ਕੁ ਬੋਲਾ ਹਾਜ਼ਰ ਸੀਗਾ ਜੀ?
ਪੌਲਾ ਦੇ ਸੰਧੂ ਸੰਧੂ ਸਾਹਿਬ ਅੱਠ ਲੀਟਰ ਤਿਆਰ ਸੀ।
ਅੱਛਾ, ਚਲੋ ਚੰਗੀ, ਘਰ ਵਾਲੇ ਵੀਰ ਲੈ ਗਏ ਕੋਈ, ਚਲੋ ਚੰਗੀ ਗੱਲ ਆ ਜੀ।
ਹਾਂਜੀ ਹਾਂਜੀ ਹਾਂਜੀ, ਘਰ ਵਾਲੇ ਲੈ ਗਏ ਜੀ। ਹਾਂਜੀ,
ਸੋ ਇਹ ਮੱਝ ਜਿਹੜੀ ਆ ਦੋਸਤੋ ਇਹ ਸੇਲ ਹੋ ਚੁੱਕੀ ਆ, ਠੀਕ ਆ। ਕੋਈ ਵੀਰ ਇਹਦੇ ਬਾਰੇ ਨਾ ਫੋਨ ਕਰੇ, ਠੀਕ ਆ। ਤੇ ਇਹਦੀ ਇਨਫੋਰਮੇਸ਼ਨ ਆਪਾਂ ਤੁਹਾਨੂੰ ਦਿਖਾਉਣ ਦਾ ਹੀ ਚਲੋ ਇੱਕ ਮਕਸਦ ਸੀਗਾ, ਇਹ ਸੇਲ ਹੋ ਚੁੱਕੀ ਆ, ਠੀਕ ਆ।
ਬਾਕੀ ਚੱਡਾ ਚੁੱਡਾ ਬੜਾ ਮੈਂ ਦਾ ਸੰਧੂ ਸਾਹਿਬ, ਦੁੱਧ ਵੀ ਬਾਰਾਂ ਤੇਰਾਂ ਲੀਟਰ ਮੈਂ ਨੇ ਠੰਡਾ ਪਾ ਦੇਣਾ।
ਬਿਲਕੁਲ ਬਿਲਕੁਲ। ਆਹ ਦੇ ਆਰਡਰ ਕੁਆਲਿਟੀ ਚੰਗੀ ਹੈ, ਸੋਹਣੀ ਆਰਡਰ ਕੁਆਲਿਟੀ ਸੀ।
ਹਾਂਜੀ,
ਮੈਨੂੰ ਲੱਗਦਾ ਵੀ ਚਲੋ ਅਰਸ਼ ਦਿੱਤੀ ਵੀ ਚਲੋ ਭਾਅ ਪੜਤੇ ਵਿੱਚ ਹੀ ਹੈ, ਤੇ ਚਲੋ ਜਿਹੜਾ ਲੈ ਗਿਆ, ਬਾਕੀ ਨਹੀਂ ਤਾਂ ਆਪਾਂ ਭੈਣ ਭਰਾਵਾਂ ਦੇ ਵੀ ਸਾਹਮਣੇ ਕਰ ਦੇਣੀ ਸੀ।
ਆਇਆ ਬਿਲਕੁਲ ਜਾਇਜ਼ ਹੀ ਦਿੱਤੀ ਆਪਾਂ। ਹਾਂਜੀ ਹਾਂਜੀ, ਇਹ ਇੱਕ ਗਿਫਟ ਹੀ ਦਿੱਤਾ ਆਪਾਂ ਸੰਧੂ ਸਾਹਿਬ, ਆ ਨਿਗਾਹ ਜਿਹਾ।
ਆਹ ਜੀ, ਆਹ ਲਓ, ਠੀਕ ਹੈ ਜੀ।
ਹਾਂਜੀ
ਮਗਰ ਕੱਟੀ ਫੁੱਲ ਬੜਾ ਫੁੱਲ ਬਰੀਡ ਦੀ ਸੀ। ਤੇ ਅਰਸ਼, ਪਸ਼ੂ ਆਪਣੇ ਕੋਲ ਅੱਜ ਜਿਹੜੇ ਮੌਜੂਦਾ ਬਿਲਕੁਲ ਵਿਕਰੀ ਵਾਲੇ ਉਹ ਦੋ ਹੀ ਅੱਜ।
ਹਾਂਜੀ ਹਾਂਜੀ, ਇਸ ਟਾਈਮ ਦੋ ਹੀ ਤਾਂ ਤਿੰਨ ਸੀ, ਇਹ ਸੇਲ ਹੋ ਗਈ ਤੁਹਾਡੇ ਆਉਣ ਤੋਂ ਪਹਿਲਾਂ ਹੀ।
ਠੀਕ ਆ ਠੀਕ ਆ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ, ਛਿਆਸੀ ਨੌ ਤਰਾਨਵੇਂ ਬਾਰਾਂ ਛੇ ਸੌ ਸੱਠ ਇੱਕ ਅਠਾਨਵੇਂ ਇੱਕ ਉਣੰਜਾ ਇਕੱਤੀ ਤਿੰਨ ਇੱਕੀ।
ਤੇ ਨੰਬਰ ਅਰਸ਼ ਬੋਲਦੇ ਆਪਣੇ। ਠੀਕ ਹੈ ਭਰਾ, ਓਕੇ ਜੀ ਓਕੇ।
ਹਾਂਜੀ, ਓਕੇ।
ਸੋ ਦੋਸਤੋ ਅੱਜ ਇਸ ਕਵਰੇਜ ਵਿੱਚ ਦੋ ਪਸ਼ੂ ਦਿਖਾਏ ਆ ਤੁਹਾਨੂੰ, ਦੋਵੇਂ ਵਿਕਰੀ ਦੇ ਲਈ ਅਵੇਲੇਬਲ ਨੇ, ਦੋਵਾਂ ਬਾਰੇ ਤੁਸੀਂ ਗੱਲਬਾਤ ਕਰ ਸਕਦੇ ਜੇ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।